Saadi Kheti YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਮਿਹਨਤੀ ਕਿਸਾਨ ਦੀ ਕਿਰਤ ਦਾ ਵੱਖਰਾ ਕਮਾਲ। ਇਹ ਹੈ ਜੀ ਪਾਣੀ ਲਾਉਣ ਵਾਲਾ ਖਾਲ ਤੇ ਖਾਲ ਦੇ ਉੱਤੇ ਲੱਗੇ ਹੋਏ ਨੇ ਦੋ ਓੜੇ ਝੋਨੇ ਦੇ। ਇਸ ਕਿਸਾਨ ਨੇ ਜ਼ਮੀਨ ਦੀ ਸਹੀ ਵਰਤੋਂ ਕੀਤੀ ਹੈ ਜੀ। ਜਿਵੇਂ ਆਪਾਂ ਕਹੀਏ ਵੀ ਇੱਕ ਇੰਚ ਵੀ ਖਾਲੀ ਥਾਂ ਨਾ ਰਵੇ। ਜਿਹੜਾ ਪਾਣੀ ਦਾ ਸੋਮਾ ਹੈ ਉਹਦੇ ਵਿੱਚ ਵੀ, ਜਿੱਥੋਂ ਦੀ ਪਾਣੀ ਲੈ ਕੇ ਜਾਣਾ ਹੈ ਉਹਦੇ ਵਿੱਚ ਵੀ ਆਪਣੀ ਫਸਲ ਲਾ ਲਈ ਹੈਗੀ ਹੈ ਤੇ ਖਾਲ ਵੀ ਬਹੁਤ ਵੱਤਰ ਹੈ। ਚਲੋ ਆਮ ਤੌਰ ਤੇ ਕਈ ਵਾਰ ਸੱਤ ਸੱਤ ਅੱਠ ਅੱਠ ਦਸ ਦਸ ਫੁੱਟ ਚੌੜੇ ਖਾਲ ਵੀ ਦੇਖੇ ਹੈ। ਇਹ ਜਿੰਨਾ ਕੁ ਪਾਣੀ ਹੈ ਖਾਲ ਦਾ, ਓਨੀ ਕੁ ਚੌੜਾਈ ਹੈ ਇਸ ਖਾਲ ਦੀ। ਤੇ ਜਿਵੇਂ ਹੁਣ ਅੱਜ ਕੱਲ੍ਹ ਜਿਹੜੇ ਨਦੀਨਨਾਸ਼ਕ ਜ਼ਹਿਰਾਂ ਦੇ ਨਾਲ ਅਸੀਂ ਖਾਲਾਂ ਦੀ ਸਫਾਈ ਕਰਨ ਲੱਗ ਗਏ ਹਾਂ, ਹੱਥੀਂ ਕੰਮ ਕਰਨ ਦਾ ਰੁਝਾਨ ਦਿਨੋਂ ਦਿਨ ਘਟ ਰਿਹਾ ਹੈ, ਤਾਂ ਇੱਥੇ ਆਪਾਂ ਦੇਖ ਰਹੇ ਹਾਂ ਵੀ ਕਿਸਾਨ ਨੇ ਇੰਨੀ ਮਿਹਨਤ ਕੀਤੀ ਹੈ ਕਿ ਫਸਲ ਦੇ ਨਾਲ ਨਾਲ ਖਾਲ ਦੀ ਜਿਹੜੀ ਸਫਾਈ ਹੈ ਨਦੀਨਾਂ ਤੋਂ ਵੀ ਰਹਿਤ ਹੈ। ਬਹੁਤ ਜ਼ਿਆਦਾ ਮਿਹਨਤ, ਕਿਸਾਨ ਦੀ ਇਸ ਮਿਹਨਤ ਨੂੰ ਸਲਾਮ। ਉਮੀਦ ਕਰਦੇ ਹਾਂ ਹੋਰ ਕਿਸਾਨ ਵੀ ਇਸ ਕਿਸਾਨ ਤੋਂ ਸੇਧ ਲੈਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।